ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਡੀਓ ਅਸੀਂ ਤੁਹਾਡੇ ਸਾਹਮਣੇ ਜੀ ਬਿਰਧ ਤੇ ਅਪਾਹਜ ਆਸ਼ਰਮ ਫੱਤਾ ਮਾਲੋਕਾ ਮਾਨਸਾ ਪੰਜਾਬ ਤੋਂ ਲੈ ਕੇ ਆਏ ਆ ਜੀ। ਇਹ ਸਾਡਾ ਜਿਹੜਾ ਆਸ਼ਰਮ ਆ, ਸੰਤਾਂ ਨੇ ਬਣਾ ਕੇ ਦਿੱਤਾ ਜੀ। ਇਹ ਆਸ਼ਰਮ ਵਾਲੀ ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਆ, ਉਹਨਾਂ ਲੋੜਵੰਦਾਂ ਵਾਸਤੇ ਬਣਾਈ ਆ ਜੀ, ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ, ਜਿਹੜੇ ਸੜਕਾਂ ਤੇ ਪਏ ਆ, ਜਿਨ੍ਹਾਂ ਨੂੰ ਕੋਈ ਸਾਂਭਦਾ ਨਹੀਂ। ਜੇ ਤੁਹਾਡੀ ਨਿਗਾਹ ਦੇ ਵਿੱਚ ਵੀ ਐਵੇਂ ਦਾ ਕੋਈ ਪਰਿਵਾਰ ਹੈ ਜਾਂ ਐਵੇਂ ਦਾ ਕੋਈ ਬਜ਼ੁਰਗ ਹੈ, ਬੇਬੇ ਬਾਪੂ ਕੋਈ ਵੀ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੋ ਜੀ। ਸਾਡੇ ਨੰਬਰ ਵੀਡੀਓ ਤੇ ਚੱਲ ਰਹੇ ਆ ਜੀ, ਕਿਉਂਕਿ ਸੰਤਾਂ ਨੇ ਉਹਨਾਂ ਵਾਸਤੇ ਬਣਾ ਕੇ ਦਿੱਤੀ ਹੈ ਜੀ ਇਹ ਬਿਲਡਿੰਗ, ਜਿਨ੍ਹਾਂ ਨੂੰ ਕੋਈ ਸਾਂਭਦਾ ਨਹੀਂ, ਜਿਨ੍ਹਾਂ ਦੇ ਧੀਆਂ ਪੁੱਤ ਨਹੀਂ ਸਾਂਭਦੇ ਜਾਂ ਜਿਨ੍ਹਾਂ ਦੇ ਧੀਆਂ ਪੁੱਤ ਹੈ ਹੀ ਨਹੀਂ, ਜਿਹੜੇ ਆਪਣੇ ਘਰਾਂ 'ਚ ਵੀ ਲਵਾਰਸ ਹਾਲਤ ਦੇ ਵਿੱਚ ਪਏ ਆ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਹੀ ਹੈ ਨਹੀਂ ਜੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡੇ ਸ਼ੇਅਰ ਕਰਨ ਦੇ ਨਾਲ ਆਪਣਾ ਆਪਣੇ ਕੋਲੇ ਉਵੇਂ ਦੇ ਪਰਿਵਾਰਾਂ ਦਾ ਆਪਾਂ ਨੂੰ ਪਤਾ ਲੱਗ ਜੂ ਵੀ ਜਿਨ੍ਹਾਂ ਨੂੰ ਇਸ ਆਸ਼ਰਮ ਦੀ, ਇਸ ਛੱਤ ਦੀ ਲੋੜ ਆ ਜੀ। ਆਪਾਂ ਇੱਥੇ ਲੈ ਕੇ ਆਵਾਂਗੇ। ਜਿੰਨੀ ਸੰਤਾਂ ਨੇ ਆਪਣੀ ਸੇਵਾ ਲਿਖੀ ਹੋਈ ਆਪਣੇ ਹੱਥਾਂ 'ਚ ਉਹਨਾਂ ਬਜ਼ੁਰਗਾਂ ਦੀ, ਆਪਾਂ ਇੱਥੇ ਉਹਨਾਂ ਨੂੰ ਰੱਖ ਕੇ ਕਰਾਂਗੇ। ਅੱਜ ਤੁਹਾਨੂੰ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਵੀ ਮਿਲਾਉਣੇ ਆ ਜੀ, ਜਿਹੜੇ ਪਰਿਵਾਰ ਦੇ ਮੈਂਬਰ ਆਪਣੇ ਕੋਲੇ ਤਕਰੀਬਨ ਪੰਦਰਾਂ ਤੋਂ ਵੀਹ ਹੈਗੇ ਆ, ਜਿਹੜੇ ਆਪਣੇ ਕੋਲ ਇੱਥੇ ਆਸ਼ਰਮ ਦੇ ਵਿੱਚ ਰਹਿ ਰਹੇ ਆ। ਹੁਣ ਪ੍ਰਸ਼ਾਦੇ ਦੀ ਤਿਆਰੀ ਆ, ਪ੍ਰਸ਼ਾਦਾ ਛਕਣ ਲੱਗੇ ਆ ਜੀ। ਆਜੋ, ਤੁਹਾਨੂੰ ਆਪਣੇ ਜਿਹੜੇ ਪਰਿਵਾਰ ਦੇ ਮੈਂਬਰ ਆ ਉਹਨਾਂ ਨਾਲ ਮਿਲਾਉਣੇ ਆ ਜੀ। ਆਜੋ। ਤੇ ਪਰਿਵਾਰ ਦੇ ਪਹਿਲੇ ਮੈਂਬਰ ਸੀ ਜਿਹੜੇ ਬਾਪੂ ਪਾਲ ਸਿੰਘ ਜੀ। ਬਾਪੂ ਪਾਲ ਸਿੰਘ, ਪਿੰਡ ਰੁਪਈਆਂ ਵਾਲਾ, ਜ਼ਿਲ੍ਹਾ ਜ਼ਿਲ੍ਹਾ ਫਰੀਦਕੋਟ ਆ ਜੀ। ਬਾਪੂ ਪਾਲ ਸਿੰਘ ਦਾ ਪਿੰਡ ਰੁਪਈਆਂ ਵਾਲਾ ਜੀ, ਜਿਹੜਾ ਫਰੀਦਕੋਟ ਆ। ਫਿਰੋਜ਼ਪੁਰ ਤੋਂ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਆਪਾਂ ਲੈ ਕੇ ਆਏ ਸੀ ਇਹਨੂੰ। ਸੜਕਾਂ ਤੇ ਬਹੁਤ ਹੀ ਮਾੜੇ ਹਾਲਾਤਾਂ 'ਚ ਸੀ, ਜੱਦੀ ਸਰਦਾਰ ਬਾਪੂ ਘਰੋਂ। ਬਾਪੂ, ਘਰ-ਬਾਰ ਆਪਣਾ ਬਹੁਤ ਵਧੀਆ ਨਾ, ਜ਼ਮੀਨ ਜਾਇਦਾਦ ਵਧੀਆ ਹਨਾ। ਬਾਪੂ ਦਾ ਪਰਿਵਾਰ ਅੱਧਾ ਕੁ ਬਾਹਰ ਵੀ ਹੈ ਜੀ। ਕਿੱਥੇ ਕਿੱਥੇ ਬਾਹਰ? ਯੂਕੇ 'ਚ, ਕੈਨੇਡਾ, ਅਮਰੀਕਾ 'ਚ, ਤੇਰੀ ਇੱਥੇ ਅਮਰੀਕਾ ਸਾਡੇ ਕੋਲੇ, ਠੀਕ ਆ। ਹਾਂਜੀ ਹਾਂਜੀ ਹਾਂਜੀ। ਇਹ ਆ ਗਏ ਜੀ ਸਾਡੇ ਨਿਹੰਗ ਸਿੰਘ ਖਾਲਸਾ। ਇਹਨਾਂ ਦੀ ਵੀ ਅੱਖ ਦੇ ਬਹੁਤ ਮਾੜੇ ਹਾਲਾਤ ਆ ਜੀ। ਅੱਖ ਦਾ ਆਪਰੇਟ ਕਰਾਉਣਾ, ਅੱਖ ਦਾ ਇੱਧਰਲਾ ਵੀ ਡੇਲਾ ਬਾਹਰ ਆਇਆ ਹੋਇਆ। ਬਸ ਇਹਨਾਂ ਦਾ ਜਲਦੀ ਤੋਂ ਜਲਦੀ ਆਪਰੇਸ਼ਨ ਕਰਾ ਦੇਣਾ ਜੀ। ਹੁਣ ਇਹ- ਇਹਨਾਂ ਵਾਸਤੇ ਵੀ ਅਰਦਾਸ ਕਰਿਓ ਕਿ ਵਾਹਿਗੁਰੂ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਇਹ ਬਾਪੂ ਸਾਡੇ ਬਾਜ ਸਿੰਘ ਜੀ, ਪਾਕਿਸਤਾਨ ਦਾ ਜਨਮ ਆ ਬਾਪੂ ਜੀ ਦਾ ਉੱਨੀ ਸੌ ਉਨਤਾਲੀ ਦਾ। ਪਾਕਿਸਤਾਨ ਛੱਡ ਕੇ ਆਏ ਸੀ ਇਹਨਾਂ ਦਾ ਸਾਰਾ ਪਰਿਵਾਰ ਉੱਨੀ ਸੌ ਸੰਤਾਲੀ ਦੇ ਜਿਹੜੇ ਦੰਗੇ ਸਮਝ ਲਓ ਜਾਂ ਉਹਨਾਂ ਨੂੰ ਕੁਛ ਵੀ ਸਮਝ ਲਓ, ਜਿਹੜੇ ਵੰਡ ਹੋਈ ਸੀ, ਉਦੋਂ ਸਾਰਾ ਪਰਿਵਾਰ ਬਾਪੂ ਦਾ ਉਹਦੇ ਵਿੱਚ ਚਲਾ ਗਿਆ ਸੀ। ਹੁਣ ਬਾਪੂ ਦੀ ਸੇਵਾ ਵਾਹਿਗੁਰੂ ਨੇ ਆਪਣੇ ਕਰਮਾਂ 'ਚ ਲਿਖੀ ਹੈ ਜੀ। ਬਾਪੂ ਬਾਜ ਸਿੰਘ ਜੀ, ਚੜ੍ਹਦੀ ਕਲਾ, ਚਲੋ ਸ਼ੁਕਰ ਹੈ, ਸ਼ੁਕਰ ਹੈ।
ਚੜ੍ਹਦੀ ਕਲਾ ਜੀ।
ਇਹ ਆ ਜੀ ਸਾਡੇ ਵੈ- ਆਪਣੇ ਕਵਿੱਚਰ ਸਾਹਿਬ, ਨਛੱਤਰ ਸਿੰਘ ਕਵਿੱਚਰ।
ਨਛੱਤਰ ਸਿੰਘ ਕਵਿੱਛਰ ਦੇ ਹਾਲਾਤ ਵੀ ਬਹੁਤ ਮਾੜੇ ਸੀ ਜਦੋਂ ਆਪਾਂ ਇੱਥੇ ਲੈ ਕੇ ਆਏ ਆ। ਤੇ ਇਹਨਾਂ ਦੀ ਆ ਬਾਂਹ ਟੁੱਟੀ ਹੋਈ ਆ ਜੀ, ਦਿਖਾਈ ਮਾੜੀ ਜੀ, ਬਾਂਹ ਲੌਂਕਦੀ ਹੈ ਜੀ। ਆਹ ਬਾਂਹ ਦੇਖੋ ਕਿਵੇਂ ਟੁੱਟ ਕੇ ਲੌਂਕਦੀ। ਇਹਦਾ ਵੀ ਆਪਾਂ ਆਪਰੇਸ਼ਨ ਕਰਵਾਉਣਾ ਜੀ ਬਹੁਤ ਜਲਦੀ। ਇਹਨਾਂ ਦੇ ਪਰਿਵਾਰ ਨੂੰ ਬੁਲਾਇਆ, ਪਰਿਵਾਰ ਦਾ ਪਤਾ ਲੱਗ ਗਿਆ ਸੀ। ਇਹਨਾਂ ਦਾ ਪਰਿਵਾਰ ਜਲਦੀ ਆਊਗਾ ਆਪਣੇ ਕੋਲੇ, ਫਿਰ ਇਹਨਾਂ ਦਾ ਆਪਰੇਸ਼ਨ ਕਰਾਵਾਂਗੇ। ਇਹ ਸੁੱਖਾ ਸਿੰਘ ਆ ਜੀ, ਸੁੱਖਾ ਸਿੰਘ ਫਿਰੋਜ਼ਪੁਰ ਤੋਂ ਆ ਜੀ। ਸੁੱਖਾ ਸਿੰਘ ਨੂੰ ਵੀ ਪੈਰਾਲਾਈਜ਼ ਹੋਇਆ ਸੀ, ਅਧਰੰਗ ਹੋਇਆ ਸੀ, ਤੇ ਇਹਨਾਂ ਦਾ ਵੀ ਪਰਿਵਾਰ ਦੇ ਨਾਲ ਕੁਛ ਮਿਸਅੰਡਰਸਟੈਂਡਿੰਗਾਂ ਸੀ, ਪਰਿਵਾਰ ਨਾਲ ਨਹੀਂ ਬਣੀ, ਕਾਫੀ ਟਾਈਮ ਤੋਂ ਘਰ ਤੋਂ ਬਾਹਰ ਹੀ ਰਹਿੰਦੇ ਸੀ ਤੇ ਹੁਣ ਆਪਣੇ ਪਰਿਵਾਰ ਦਾ ਹਿੱਸਾ ਜੀ। ਆਹ ਡਾਕਟਰ ਭੈਣ ਸਾਡੇ ਹੁਣ ਡੇਲੀ ਰੂਟੀਨ ਦੇ ਵਿੱਚ ਜਿਵੇਂ ਇਹਨਾਂ ਦਾ ਟਰੀਟਮੈਂਟ ਚੱਲਦਾ, ਬੀਪੀ ਚੈੱਕ, ਸ਼ੂਗਰ ਚੈੱਕ, ਜਿਨ੍ਹਾਂ ਦੀਆਂ ਦਵਾਈਆਂ ਡੇਲੀ ਚੱਲਦੀਆਂ ਜੀ, ਉਹ ਸਾਡੇ ਡਾਕਟਰ ਸਾਹਿਬ ਜਿਹੜੇ ਡਾਕਟਰ ਭੈਣ ਨੇ ਡੇਲੀ ਚੈੱਕਅਪ ਇਹਨਾਂ ਦਾ ਹੁੰਦਾ ਜੀ। ਅੱਗੇ ਆ ਕੇ ਸਾਡੇ, ਹਾਂਜੀ ਬਾਪੂ ਕੀ ਹਾਲ ਆ?
ਠੀਕ
ਚੜ੍ਹਦੀ ਕਲਾ। ਮੈਂ ਤੇਰਾ ਨਾਂ ਭੁੱਲ ਗਿਆ।
ਦੇਵੀ ਆ ਦੇਵ ਸਿੰਘ ਦੇਵੀ
ਦੇਵ ਸਿੰਘ। ਦੇਵ ਸਿੰਘ ਜੀ ਸਿੰਗਾਪੁਰ ਦਾ ਜਨਮ ਆ ਬਾਪੂ ਦਾ, ਸਿੰਗਾਪੁਰ ਦਾ ਬਰਥ ਆ। ਤਾਂ ਸਿੰਗਾਪੁਰ ਤੋਂ ਬਸ ਫਿਰ ਸਾਰੀ ਜ਼ਿੰਦਗੀ ਗੁਰੂ ਘਰਾਂ ਦੇ ਵਿੱਚ ਕੱਟਤੀ।
ਜੰਮੇ ਗਏ ਉੱਥੋਂ ਦਾ ਜਨਮ।
ਹਾਂ, ਇੱਥੇ ਨੇੜੇ ਆ ਜੀ ਬਾਲਾ ਸਿੰਘ ਦਾ, ਤੇ ਹੁਣ ਆਪਣੇ ਪਰਿਵਾਰ ਦਾ ਹਿੱਸਾ ਆਪਣੇ ਕੋਲ ਰਹਿੰਦੇ ਨੇ। ਅੱਗੇ ਆ ਗਏ ਜੀ ਆਪਣੇ ਸਿੰਘ ਸਾਹਿਬ ਬਲਦੇਵ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੁਰੂ ਘਰਾਂ ਦੀ ਕਾਰ ਸੇਵਾ ਦੇ ਵਿੱਚ ਹੀ ਕੱਢਤੀ,
ਵਾਹਿਗੁਰੂ।
ਗੁਰਦੁਆਰੇ ਦੀ
ਗੁਰੂ ਘਰਾਂ ਦੇ ਵਿੱਚ ਕੱਢਤੀ। ਪਰ ਅਖੀਰਲੇ ਟਾਈਮ ਤੇ ਜਦੋਂ ਸੱਟ ਲੱਗ ਗਈ, ਲੱਤ ਟੁੱਟ ਗਈ, ਚਾਰ ਮਹੀਨੇ ਸਿਵਲ ਹਸਪੀਟਲ ਦੇ ਵਿੱਚ ਪਏ ਰਹੇ, ਕਿਸੇ ਨੇ ਬਾਤ ਨਹੀਂ ਪੁੱਛੀ।
ਸੇਵਾ ਫਰੀਦਕੋਟ।
ਚਲੋ ਵਾਹਿਗੁਰੂ ਨੇ ਆਪਣੇ ਹਿੱਸੇ ਸੇਵਾ ਲਿਖੀ ਸੀ, ਸੰਤਾਂ ਨੇ, ਗੁਰੂ ਵਾਲੇ ਮਹਾਰਾਜ ਜੀ ਨੇ ਆਪਣੇ ਹਿੱਸੇ ਸੇਵਾ ਲਿਖੀ ਸੀ ਇਹਨਾਂ ਨੂੰ। ਹੁਣ ਇੱਥੇ ਆ ਗਏ, ਹੁਣ ਚੜ੍ਹਦੀ ਕਲਾ 'ਚ ਆ ਜੀ, ਹੁਣ ਠੀਕ ਆ।
ਹਾਂ, ਕਿਰਪਾ ਕਿਰਪਾ ਬਹੁਤ ਹਾਂ, ਸੱਚ ਹੈ ਜੀ।
ਬਹੁਤ ਨਰਕ ਭੋਗਿਆ ਤੁਸੀਂ ਚਾਰ ਮਹੀਨੇ, ਹੁਣ ਤਾਂ ਠੀਕ ਆ ਨਾ? ਚੜ੍ਹਦੀ ਕਲਾ 'ਚ ਰਹਿਣਾ, ਜੇ ਲੋੜ ਹੋਈ ਕੋਈ ਵੀ ਜਦੋਂ ਮਰਜ਼ੀ ਹੈ ਨਾ, ਇੱਥੇ ਸਾਰੇ ਹਾਜ਼ਰ ਆ ਤੁਹਾਡੇ ਕੋਲੇ, ਠੀਕ ਆ।
ਹਾਂ, ਕਿਰਪਾ ਜੀ, ਕਿਰਪਾ ਜੀ।
ਹਾਂ, ਆ ਗਏ ਜੀ ਫੌਜੀ ਸਾਹਿਬ, ਫੌਜੀ ਸੁਖਮੰਦਰ ਸਿੰਘ ਜੀ। ਹਾਂਜੀ ਫੌਜੀ ਸਾਹਿਬ, ਠੀਕ ਆ, ਚੜ੍ਹਦੀ ਕਲਾ।
ਠੀਕ ਆ।
ਹਾਂਜੀ, ਸੁਖਮੰਦਰ ਸਿੰਘ ਫੌਜੀ ਹੈ ਜੀ, ਫਿਰੋਜ਼ਪੁਰ ਜ਼ਿਲ੍ਹਾ। ਫੌਜ ਦੇ ਵਿੱਚ ਚਾਰ ਸਾਲ ਨੌਕਰੀ ਕੀਤੀ, ਉਸ ਤੋਂ ਬਾਅਦ ਹੋਮਗਾਰਡ ਦੇ ਵਿੱਚ ਉਹ ਰਿਟਾਇਰ ਸੀ। ਪਰਿਵਾਰ ਦੇ ਹਾਲਾਤ ਹੀ ਐਵੇਂ ਦੇ ਬਣ ਗਏ ਤੇ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ। ਮੁੰਡੇ ਦੀ ਡੈਥ ਹੋ ਗਈ, ਘਰ ਵਾਲੀ ਦੀ ਡੈਥ ਹੋ ਗਈ, ਨੂੰਹ ਨੇ ਸਾਰਾ ਕੁਝ ਸਾਂਭ ਲਿਆ, ਘਰ ਪਰਿਵਾਰ ਸਭ ਕੁਛ। ਇਹਨਾਂ ਨੂੰ ਪੈਰਾਲਾਈਜ਼ ਹੋ ਗਿਆ ਸੀ, ਇੱਧਰਲੇ ਪਾਸੇ ਨੂੰ ਹੋਇਆ, ਇੱਕ ਬਾਂਹ ਤੇ ਲੱਤ ਇੱਧਰਲੀ ਪੈਰਾਲਾਈਜ਼ ਦੇ ਨਾਲ ਇਹਨਾਂ ਦੀ ਖੜ ਗਈ ਸੀ, ਪਰ ਹੁਣ ਆਪਣਾ ਆਪ ਲੈ ਕੇ ਤੁਰੇ ਫਿਰਦੇ ਆ ਜੀ। ਇਹਨਾਂ ਵਾਸਤੇ ਵੀ ਅਰਦਾਸ ਕਰਿਓ, ਮਹਾਰਾਜ ਚੜ੍ਹਦੀ ਕਲਾ ਰੱਖੇ। ਆ ਸਾਡੇ ਬੂਟਾ ਸਿੰਘ ਆ ਜੀ, ਬੂਟਾ ਸਿੰਘ ਪਿੰਡ ਕੰਡਿਆਲ, ਜ਼ਿਲ੍ਹਾ ਮੋਗਾ। ਬੂਟਾ ਸਿੰਘ ਨੂੰ ਵੀ ਡੇਢ ਕੁ ਸਾਲ ਪਹਿਲਾਂ ਇਹਦੇ ਪਿੰਡ ਤੋਂ ਲੈ ਕੇ ਆਏ ਸੀ।
ਤੇ ਬੂਟਾ ਸਿੰਘ ਜੀ ਨਹੀਂ ਲਾਉਂਦਾ, ਪਰ ਇਹਦੇ ਭਰਾ ਨੇ ਸਾਂਭਿਆ ਨਹੀਂ। ਇਹਦਾ ਭਰਾ ਕਹਿੰਦਾ ਵੀ ਮੈਂ ਨਹੀਂ ਸਾਂਭ ਸਕਦਾ। ਕਿਸੇ ਦੇ ਘਰੇ ਪਿਆ ਸੀਗਾ ਬੂਟਾ ਸਿੰਘ ਜਦੋਂ ਅਸੀਂ ਲੈ ਕੇ ਆਏ ਆ, ਪੈਰਾਂ ਦੇ ਉੱਤੇ ਜ਼ਖਮ ਸੀ ਬਹੁਤ ਵੱਡੇ। ਪਰ ਬੂਟਾ ਸਿੰਘ ਹਜੇ ਵੀ ਆਪਣੇ ਭਰਾ ਨੂੰ ਯਾਦ ਕਰਦਾ ਰਹਿੰਦਾ, ਮੈਂ ਆਪਦੇ ਭਰਾ ਕੋਲੇ ਜਾਣਾ, ਮੈਨੂੰ ਮੇਰੇ ਭਰਾ ਕੋਲੇ ਛੱਡ ਆਓ। ਪਰ ਕੋਈ ਸਾਂਭਣ ਵਾਲਾ ਹੋਵੇ ਅੱਗੇ ਤਾਂ ਅਸੀਂ ਕਿਸੇ ਛੱਡ ਕੇ ਆਈਏ, ਕਿੱਥੇ ਛੱਡ ਕੇ ਆਈਏ। ਪਰ ਪਿੰਡ ਦੇ ਵਿੱਚ ਸਾਡੀ ਗੱਲ ਚੱਲ ਰਹੀ ਹੈ ਵੀ ਜੇ ਕੋਈ ਬੂਟਾ ਸਿੰਘ ਨੂੰ ਸਾਂਭ ਲੇ ਤੇ ਆਪਾਂ ਬੂਟਾ ਸਿੰਘ ਨੂੰ ਇਹਦੇ ਪਿੰਡ ਛੱਡ ਆਵਾਂਗੇ। ਠੀਕ ਹੈ ਬੂਟੇ? ਪਿੰਡ ਜਾਣਾ?
ਲੋੜ ਆ।
ਪਿੰਡ ਜਾਣਾ? ਜੀ ਨਹੀਂ ਲੱਗਦਾ? ਭਰਾ ਕੋਲੇ ਜਾਣਾ? ਮੋਹਣੀ ਕੋਲੇ? ਚੱਲ ਮੋਹਣੀ ਨੂੰ ਬੇਨਤੀ ਕਰਦੇ ਆ ਭਾਈ ਆਪਦੇ ਭਰਾ ਨੂੰ ਮਿਲ ਲੈ ਯਾਰ, ਆਪਦੇ ਭਰਾ ਨੂੰ। ਜੇ ਤੈਨੂੰ ਖਰਚੇ ਦੀ ਲੋੜ ਆ ਕਿਸੇ ਦੀ, ਖਰਚਾ ਤੈਨੂੰ ਦੇ ਦਿਆ ਕਰਾਂਗੇ, ਰਾਸ਼ਨ ਦੇ ਦਿਆ ਕਰਾਂਗੇ, ਕੱਪੜੇ, ਦਵਾਈ, ਜੋ ਵੀ ਚੀਜ਼ ਦੀ ਜ਼ਰੂਰਤ ਹੋਈ ਬੂਟੇ ਨੂੰ, ਪਰ ਆਪਦੇ ਕੋਲੇ ਰੱਖ ਲੈ ਯਾਰ, ਅਸੀਂ ਉਹ ਚੀਜ਼ਾਂ ਦੇਣ ਨੂੰ ਤਿਆਰ ਆ ਅਸੀਂ ਤੈਨੂੰ, ਪਰ ਇਹ ਜੀ ਨਹੀਂ ਲਾਉਂਦਾ।
ਬਹੁਤ
ਤੂੰ ਤਾਂ ਕਹਿਤਾ ਵੀ ਅਸੀਂ ਮੈਂ ਨਹੀਂ ਸਾਂਭ ਸਕਦਾ ਆਪਦੇ ਭਰਾ ਨੂੰ, ਪਰ ਇਹ ਤੈਨੂੰ ਹੀ ਹਮੇਸ਼ਾ ਯਾਦ ਕਰਦਾ ਕਰਦਾ ਰਹਿੰਦਾ ਵੀ ਮੈਂ ਉਹਦੇ ਭਰਾ ਕੋਲੇ ਜਾਣਾ, ਮੋਹਣੀ ਕੋਲੇ। ਮੋਹਣੀ ਆ ਤੇਰੇ ਭਰਾ ਦਾ ਨਾਂ? ਵੱਡਾ ਕਿ ਛੋਟਾ?
ਛੋਟਾ।
ਛੋਟਾ ਤੇ ਤੂੰ ਤੂੰ ਵੱਡਾ।
ਮੈਂ ਵੱਡਾ।
ਤੂੰ ਵਿਆਹ ਨਹੀਂ ਕਰਾਇਆ ਸੀ?
ਉਹਨੇ ਕਹਾ
ਉਹਨੇ ਕਰਾਇਆ ਸੀ? ਤੂੰ ਆਪਦੀ ਜ਼ਮੀਨ ਜਮੂਨ ਆਪਦੇ ਭਰਾ ਨੂੰ ਦੇ ਦੇਣੀ ਆ ਸਾਰਾ ਕੁਝ? ਸਾਰਾ ਕੁਝ ਉਹਨੂੰ ਹੀ ਦੇ ਦੇਣਾ?
ਨਹੀਂ, ਜੇ ਮੈਂ ਰੱਖੂੰਗਾ ਆਪ ਜੋ ਵੀ ਰੱਖੂੰਗਾ, ਉਹਨੇ ਆਪਦਾ ਹੱਥ ਦਾ।
ਹੂੰ ਤੂੰ ਆਪਦੇ ਜੋਗੀ ਰੱਖੇਗਾ? ਅੱਛਾ, ਤੇ ਜੇ ਫਿਰ ਤੂੰ ਬਾਅਦ ਦੇ ਵਿੱਚ ਵਾਰਸ ਤਾਂ ਆਪਦੇ ਭਰਾ ਨੂੰ ਹੀ ਬਣਾਏਗਾ, ਭਰਾ ਨੂੰ ਹੀ ਦੇ ਦੇਣਾ।
ਆਹੋ।
ਵੇਖ ਲਓ ਜੀ, ਬੂਟਾ ਸਿੰਘ ਆਂਦਾ ਵੀ ਮੇਰੇ ਕੋਲੇ ਜਿਹੜੀ ਜ਼ਮੀਨ ਆ ਮੈਂ ਆਪਦੇ ਭਰਾ ਨੂੰ ਦੇ ਦੇਣੀ ਆ, ਤੇ ਪਰ ਭਰਾ ਆਂਦਾ ਵੀ ਮੈਂ ਬੂਟੇ ਨੂੰ ਸਾਂਭਣਾ ਹੀ ਨਹੀਂ। ਵਾਹਿਗੁਰੂ ਮਿਹਰ ਕਰੇ, ਬੂਟੇ ਵਾਸਤੇ ਵੀ ਅਰਦਾਸ ਕਰੋ। ਚਲੋ ਆਪਾਂ ਇਹਦੇ ਪਰਿਵਾਰ ਦੇ ਨਾਲ, ਇਹਦੇ ਪਿੰਡ ਦੇ ਵਿੱਚ ਗੱਲ ਚੱਲ ਰਹੀ ਆ ਵੀ ਜੇ ਕਿਤੇ ਇਹਦਾ ਕੋਈ ਹੋ ਜੇ ਹੱਲ ਵਿਚਾਰੇ ਦਾ ਤਾਂ, ਕਿਉਂਕਿ ਡੇਲੀ ਜਦੋਂ ਮੈਨੂੰ ਮਿਲਦਾ ਬਸ ਰੋਂਦਾ ਰਹਿੰਦਾ, ਮੇਰੇ ਨਾਲ ਗੁੱਸੇ ਵੀ ਹੋ ਜਾਂਦਾ ਵੀ ਤੂੰ ਮੈਨੂੰ ਲੈ ਕੇ ਆਇਆ ਤੇ ਹੁਣ ਕਰਦੇ ਕੀ, ਜਦੋਂ ਸਾਂਭਣ ਵਾਲਾ ਹੀ ਨਹੀਂ ਸੀ। ਕਿਸੇ ਦੇ ਘਰੇ ਪਿਆ ਸੀ, ਜਿਹਦੇ ਘਰੇ ਪਿਆ ਸੀ ਉਹ ਵੀ ਕਹਿੰਦੇ ਵੀ ਅਸੀਂ ਹੁਣ ਇਹਨੂੰ ਰੋਟੀ ਨਹੀਂ ਦੇ ਸਕਦੇ ਭਾਈ, ਸਾਡੇ ਰੋਟੀ ਨਹੀਂ ਪੱਕਦੀ, ਉਹਨਾਂ ਦੇ ਕੰਮ ਕੁਮ ਕਰਦਾ ਸੀ। ਸਾਨੂੰ ਵੀ ਦੁੱਖ ਹੁੰਦਾ ਇਹਨਾਂ ਗੱਲਾਂ ਦਾ, ਪਰ ਬੂਟੇ ਵਾਸਤੇ ਅਰਦਾਸ ਕਰਿਓ, ਵਾਹਿਗੁਰੂ ਮਿਹਰ ਕਰੇ। ਕੋਈ ਨਹੀਂ ਬੂਟੇ ਬਾਈ, ਆਪਾਂ ਕਰਦੇ ਆ, ਤੈਨੂੰ ਛੱਡ ਕੇ ਆਵਾਂਗੇ, ਚੰਗਾ? ਰੋਣਾ ਨਹੀਂ। ਇਹ ਬਾਈ ਗੁਰਚਰਨ ਸਿੰਘ ਆ ਜੀ, ਗੁਰਚਰਨ ਸਿੰਘ ਬਾਈ ਇਸੇ ਪਿੰਡ ਦੇ ਵਿੱਚੋਂ ਹੀ ਆ, ਫੱਤਾ ਮਾਲਕ ਦੇ ਆ। ਇਹਨਾਂ ਦਾ ਵੀ ਕੰਮ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਚੜ੍ਹਦੀ ਕਲਾ ਸੀ। ਕਿਸੇ ਸਮੇਂ ਬਹੁਤ ਵਧੀਆ ਖੇਤੀ ਕਰਦੇ ਸੀ, ਪਰ ਇਹੋ ਜਿਹਾ ਐਕਸੀਡੈਂਟ ਹੋਇਆ ਕਿ ਮੋੜ ਤੇ ਬੈਠੇ ਸੀ, ਟਰੈਕਟਰ ਟਰਾਲੀ ਵਾਲੇ ਨੇ ਚੜ੍ਹਾਤਾ, ਟਰੈਕਟਰ ਟਰਾਲੀ ਦੀਆਂ ਲੱਤਾਂ ਤੇ ਦੋਨੇ ਲੱਤਾਂ ਟੁੱਟ ਗਈਆਂ, ਦੋਨਾਂ ਲੱਤਾਂ 'ਚ ਰਾੜਾਂ ਪਈਆਂ। ਉਹ ਤੋਂ ਬਾਅਦ ਫਿਰ ਪੈਰਾਂ ਤੇ ਜਦੋਂ ਤੁਰਨ ਜੋਗਾ ਹੋਇਆ, ਫਿਰ ਪੈਰਾਲਾਈਜ਼ ਹੋ ਗਿਆ। ਹੁਣ ਪਿੰਡ ਦੇ ਕਿਹੜੇ ਡੇਰੇ 'ਚ ਵੀ ਸੀਗੀ ਤੁਸੀਂ? ਖੂਹ ਵਾਲੇ ਡੇਰੇ 'ਚ?
ਨਾਥਾਂ ਦੇ ਆਖੂ ਵਾਲਾ ਬਸ।
ਨਾਥ ਵਾਲੇ ਡੇਰੇ 'ਚ, ਖੂਹ ਉੱਥੇ ਸੀਗੇ, ਉੱਥੋਂ ਅਸੀਂ ਲੈ ਕੇ ਆਏ ਹਾਂ ਜੀ। ਹੁਣ ਆਪਣੇ ਪਰਿਵਾਰ ਦਾ ਹਿੱਸਾ ਨੇ, ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਲਾ ਰੱਖੇ ਇਹਨਾਂ ਨੂੰ। ਅੱਗੇ ਆ ਗਏ ਜੀ ਨਿਰਮਲ ਸਿੰਘ ਜੀ, ਚੜ੍ਹਦੀ ਕਲਾ।
ਹਾਂ ਜੀ, ਚੜ੍ਹਦੀ ਕਲਾ ਜੀ।
ਨਿਰਮਲ ਸਿੰਘ ਦਾ ਵੀ ਪਰਿਵਾਰ ਵਿਚਾਰੇ ਦਾ ਖੇਰੂ ਖੇਰੂ ਵਾਲੀ ਗੱਲ ਹੀ ਸੀ। ਨਿਰਮਲ ਸਿੰਘ ਨੂੰ ਵੀ ਕਿਸੇ ਨੇ ਸਾਂਭਿਆ ਨਹੀਂ।
ਨੂੰ ਨੂੰਹ ਨੇ ਘਰੋਂ ਕੱਢਤਾ
ਨਾ ਉਹਨੇ ਘਰੋਂ ਕੱਢਤਾ ਤੇ ਕੋ- ਕੋਠੀ ਰੱਖ ਲਈ, ਕਹਿੰਦੀ ਤੂੰ ਨਿਕਲ।
ਕੋ ਹਾਂ ਦੇ।
ਹਾਂਜੀ, ਇੱਕ ਕਬਜ਼ਾ ਕਰੀ ਬੈਠੇ।
ਚੱਲ ਚੱਲ ਕੋਈ ਆਹ ਘਰ ਵੇਖ ਕਿੱਡਾ ਵੱਡਾ ਬਾਪੂ ਨੇ ਆਪਾਂ ਨੂੰ ਬਣਾ ਕੇ ਦਿੱਤਾ।
ਹਾਂਜੀ ਹਾਂਜੀ।
ਕੋ ਵੀਹਾਂ ਕੋਠੀਆਂ ਜਿੱਡਾ ਘਰ ਆ ਇਹ ਜਿਹੜਾ ਆਪਣਾ, ਇਹ ਤੇਰਾ ਹੀ ਆ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਠੀਕ ਆ ਜੀ, ਠੀਕ ਆ।
ਠੀਕ ਆ, ਠੀਕ ਆ। ਰਾਜੂ ਆ ਜੀ, ਨਰਵਾਣੇ ਤੋਂ ਰਾਜੂ ਮਿਲਿਆ ਸੀ ਤੇ ਸਾਰੇ ਪਰਿਵਾਰ ਦੇ ਮੈਂਬਰ ਆ ਜੀ। ਬੇਬੇ ਬਾਪੂ ਵੀ ਆਪਣੇ ਕੋਲੇ ਆ ਗਏ, ਉਹਨਾਂ ਨੂੰ ਮਿਲਾਉਣੇ। ਬਾਪੂ ਧਰਮ ਸਿੰਘ ਆ ਜੀ, ਬਾਪੂ ਧਰਮ ਸਿੰਘ ਦਾ ਪਿੰਡ ਭਾਗੀ ਕੇ, ਭਾਗੀ ਕੇ ਪਿੰਡ ਤੋਂ ਬਾਪੂ ਧਰਮ ਸਿੰਘ ਆ ਜੀ। ਇਹਨਾਂ ਦੀ ਵਾਈਫ ਦੀ ਡੈਥ ਹੋ ਗਈ ਸੀ, ਇਹਨਾਂ ਦੀ ਬੇਟੀ ਸੀ, ਡਿਸੇਬਲ ਸੀ, ਮੰਦਬੁੱਧੀ ਸੀ, ਸਤਾਈ ਸਾਲ ਦੀ। ਉਹਨਾਂ ਦੀ ਪਰਵਰਿਸ਼ ਬਾਪੂ ਆਪ ਹੀ ਕਰਦਾ ਸੀ। ਬਹੁਤ ਮਾੜੇ ਹਾਲਾਤਾਂ 'ਚ ਸੀ, ਨੌਜਵਾਨ ਧੀ ਨੂੰ ਸਾਂਭਣਾ ਬਜ਼ੁਰਗ ਵਾਸਤੇ। ਫਿਰ ਉਹ ਭੈਣ ਨੂੰ, ਇਹਨਾਂ ਦੀ ਬੇਟੀ ਨੂੰ ਅਸੀਂ ਸਰਾਭੇ ਆਸ਼ਰਮ 'ਚ ਛੱਡਿਆ, ਬਾਪੂ ਸਾਡੇ ਕੋਲੇ ਆ। ਪਰ ਹੁਣ ਸਾਡੇ ਕੋਲੇ ਪ੍ਰਬੰਧ ਹੋ ਗਿਆ ਜੀ, ਅਸੀਂ ਬਾਪੂ ਦੀ ਬੇਟੀ ਨੂੰ ਵੀ ਇੱਥੇ ਲੈ ਆਉਣਾ ਆਪਣੇ ਕੋਲੇ। ਉਹ ਬਾਪੂ ਵੀਰਪਾਲ ਸੀ ਉਹਦਾ ਨਾਂ, ਵੀਰਪਾਲ ਕੌਰ ਹੈ ਨਾ, ਸਤਾਈ ਸਾਲ ਉਮਰ ਸੀ।
ਹਾਂਜੀ। ਹਾਂਜੀ।
ਹਾਂ, ਵੀਰਪਾਲ ਭੈਣ ਨੂੰ ਵੀ ਅਸੀਂ ਇੱਥੇ ਲਿਆਉਣਾ ਆਪਣੇ ਕੋਲੇ ਤੇ ਇੱਥੇ ਰਹੂਗੀ ਬਜ਼ੁਰਗਾਂ ਦੇ ਕੋਲੇ। ਆਜੋ ਹੁਣ ਤੁਹਾਨੂੰ ਬਜ਼ੁਰਗਾਂ ਦੇ ਨਾਲ ਮਿਲਾਉਣੇ ਆ ਜੀ। ਬੇਬੇ ਕਿਵੇਂ ਆ? ਸਤਿ ਸ੍ਰੀ ਅਕਾਲ। ਬੇਬੇ ਬਾਪੂ ਵੀ ਸਾਡੇ ਕੋਲੇ ਪਹੁੰਚ ਗਏ। ਹਾਂ, ਕੀ ਹਾਲ ਆ? ਚੜ੍ਹਦੀ ਕਲਾ। ਇਹਨਾਂ ਦਾ ਵੀ ਕੋਈ ਸਹਾਰਾ ਨਹੀਂ ਸੀ ਜੀ, ਤੇ ਵਾਹਿਗੁਰੂ ਨੇ ਆਪਣੀ ਡਿਊਟੀ ਪਿਛਲੇ ਕਾਫੀ ਸਮੇਂ ਤੋਂ ਲਾਈ ਸੀ। ਪਹਿਲਾਂ ਤਾਂ ਮੰਨਦੇ ਨਹੀਂ ਸੀ ਬੇਬੇ ਬਾਪੂ ਆਪਣੇ ਕੋਲ ਇੱਥੇ ਆਸ਼ਰਮ ਦੇ ਵਿੱਚ ਆਉਣ ਨੂੰ, ਤੇ ਪਰ ਫਿਰ ਵਾਹਿਗੁਰੂ ਨੇ ਕਿਰਪਾ ਕੀਤੀ, ਬਾਪੂ ਨੂੰ ਥੋੜ੍ਹੀ ਜਿਹੀ ਦਿੱਕਤ ਆ ਗਈ ਸੀ ਤੇ ਫਿਰ ਆਪਣੇ ਪਰਿਵਾਰ ਦੇ ਵਿੱਚ ਇਹਨਾਂ ਨੂੰ ਲੈ ਕੇ ਆਏ ਆਪਾਂ ਇੱਥੇ ਹੁਣ। ਠੀਕ ਆ ਜੀ? ਲੱਗਾ ਤੇਰਾ ਜੀ
ਮੈਂ ਪਤਾ ਨਹੀਂ ਬਾਹਰ ਕਰਦੇ।
ਜੀ ਲੱਗਾ? ਚੜ੍ਹਦੀ ਕਲਾ। ਬਾਪੂ ਲੜਦਾ?
ਹਾਂਜੀ।
ਬਾਪੂ ਲੜਦਾ
ਹਾਂ, ਇਹ ਵੀ ਕਰਦਾ, ਮੈਂ ਤਾਂ ਲੜਕੀ।
ਹੈ? ਅਰਦਾਸ ਕਰੋ ਜੀ ਇਹਨਾਂ ਵਾਸਤੇ ਵੀ, ਬਾਪੂ ਵਾਸਤੇ ਵੀ ਅਰਦਾਸ ਕਰਿਓ, ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਲਾ ਰੱਖੇ। ਬਾਕੀ ਸਾਡੇ ਸਾਰੇ ਟੀਮ ਦੇ ਵਲੰਟੀਅਰ ਆ ਜੀ ਬਜ਼ੁਰਗ, ਇਹਨਾਂ ਵਾਸਤੇ ਵੀ ਚੜ੍ਹਦੀ ਕਲਾ ਦੀ ਅਰਦਾਸ ਕਰਿਓ ਕਿ ਇਹ ਸੇਵਾਵਾਂ ਜਿਹੜੀਆਂ ਸਾਰੇ ਅਸੀਂ ਆਪਣੀ ਟੀਮ ਦੇ ਨਾਲ ਰਲ ਕੇ ਟੀਮ ਦੇ ਨਾਲ ਰਲ ਕੇ ਇਹ ਕਰਦੇ ਰਹੀਏ ਜੀ ਆਪਾਂ। ਤੁਹਾਡੀਆਂ ਅਰਦਾਸਾਂ ਦੇ ਵਿੱਚ ਬਹੁਤ ਤਾਕਤ ਆ ਜੀ। ਹੁਣ ਪ੍ਰਸ਼ਾਦੇ ਦਾ ਟਾਈਮ ਆ ਜੀ, ਕਰਾਓ ਜੀ ਜਾਪ ਤੇ ਅਰਦਾਸ ਕਰਿਓ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕੋਈ ਐਵੇਂ ਦੇ ਬਜ਼ੁਰਗ, ਕੋਈ ਐਵੇਂ ਦੇ ਪਰਿਵਾਰ ਜਿਨ੍ਹਾਂ ਨੂੰ ਇਹ ਛੱਤ ਦੀ ਲੋੜ ਹੋਵੇ, ਉਹਨਾਂ ਨੂੰ ਵੀ ਆਪਾਂ ਇੱਥੇ ਲੈ ਕੇ ਉਹਨਾਂ ਦੀ ਸੇਵਾ ਸੰਭਾਲ ਕਰ ਸਕੀਏ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਮਿਲਦੇ।